ਓਹੋ, ਕੁੜੀ ਦਾ ਫੋਨ ਆ ਗਿਆ। ਹੈਲੋ।
ਹੈਲੋ।
ਹਾਂ ਪੁੱਤ।
ਅੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਵਧੀਆ ਵਧੀਆ, ਆਪਣੀ ਸੁਣਾ ਲਓ।
ਬਸ ਠੀਕ ਆ। ਹੋਰ ਕੀ ਕਰਦੇ ਸੀ?
ਬਸ ਬੈਠੇ ਸੀ ਕੰਮ ਕੁਮ ਕਰਕੇ।
ਅੱਛਾ, ਉਹ ਮੈਂ ਤੁਹਾਨੂੰ ਦੱਸਣਾ ਸੀ ਨਾ, ਅਸੀਂ ਆਉਣ ਲੱਗੇ ਸੀ ਘਰ ਨੂੰ।
ਅੱਛਾ ਅੱਛਾ।
ਹਾਂਜੀ।
ਪ੍ਰਾਹੁਣਾ ਵੀ ਆਊਗਾ ਨਾਲ?
ਹਾਂਜੀ।
ਹਾਏ ਹਾਏ, ਉਹ ਤੇ ਬਹੁਤ ਪੱਦ ਮਾਰਦਾ ਇੱਥੇ, ਕਿੱਦਾਂ ਬੁਰਾ ਹਾਲ ਕਰ ਦੇਣਾ ਉਹਨੇ ਤੇ ਸਾਨੂੰ ਮੁਸ਼ਕ ਨਾਲ ਹੀ।
ਤੇ ਹੁਣ ਮੰਮੀ, ਮੈਂ ਇਕੱਲੀ ਕਿਵੇਂ ਆਉਣਾ ਸੀ?
ਕਰਨ ਨੂੰ ਭੇਜ ਦਿੰਨੀ ਆ ਫਿਰ ਮੈਂ, ਆਪੇ ਲੈ ਜਾਊਗਾ ਤੈਨੂੰ। ਸਾਡੇ ਤੇ ਸ਼ੰਟ ਸ਼ੁੰਟ ਵੀ ਹੈ ਨਹੀਂ ਆ ਤੇ ਉਹ ਘਰੇ ਅਗਰਬੱਤੀ ਵੀ ਖਤਮ ਹੋਈ ਆ।
ਨਹੀਂ, ਉਹ ਕਹਿੰਦੇ ਉਹਨਾਂ ਦੀ ਵੀ ਛੁੱਟੀ ਆ ਨਾ, ਤਾਂ ਕਰਕੇ ਕਹਿੰਦੇ ਨਾਲ ਘੁੰਮ ਆਨੇ ਆ।
ਬਹੁਤ ਮੰਦਾ ਹਾਲ ਹੋ ਜਾਣਾ ਸਾਡਾ ਤੇ।
ਅਸੀਂ ਤਾਂ ਤੁਰ ਪਏ ਆ ਹੁਣ, ਬਸ ਪਹੁੰਚਣ ਵਾਲੇ ਹੀ ਆ ਥੋੜੀ ਦੇਰ ਤੱਕ।
ਚੱਲ ਠੀਕ ਆ, ਆ ਜਾਓ, ਕੋਈ ਨੀ, ਮੈਂ ਮੁੰਡੇ ਨੂੰ ਠਾਲਨੀ ਕਰਨ ਨੂੰ, ਫਿਰ ਲਿਆਊਗਾ ਕੋਈ ਸਮਾਨ। ਸਾਡੇ ਕੋਲ ਤਾਂ ਮੁੜ ਕੇ ਇੱਥੇ ਖੜੇ ਵੀ ਨੀ ਹੋ ਹੋਣਾ, ਬਹੁਤ ਬੁਰਾ ਹਾਲ ਹੋ ਜਾਣਾ ਸਾਡੇ ਕੋਲ ਤੇ।
ਚਲੋ ਕੋਈ ਨਹੀਂ, ਤੁਸੀਂ ਦੇਖ ਲਓ ਫਿਰ, ਅਸੀਂ ਆਉਣ ਲੱਗੇ ਆ।
ਚਲੋ ਠੀਕ ਆ ਫਿਰ।
ਚਲੋ ਠੀਕ ਆ।
ਠੀਕ ਆ ਠੀਕ ਆ, ਆ ਜਾ, ਮੈਂ ਠਾਲਦੀ ਆ ਮੁੰਡੇ ਨੂੰ, ਫਿਰ ਮੈਂ ਭੇਜਦੀ ਉਹਨੂੰ ਮੈਂ। ਚਲੋ ਠੀਕ ਆ। ਕਰਨ ਓਏ।
ਹਾਂਜੀ ਅੰਮੀ।
ਉਹ ਜੀਜਾ ਤੇਰਾ ਆਉਣ ਵਾਲਾ ਈ, ਉਹ ਫੋਨ ਆਇਆ ਪਿੰਕੀ ਦਾ, ਭੈਣ ਤੇਰੀ ਦਾ।
ਓਏ, ਉਹ ਕਿੱਧਰ ਆ ਰਿਹਾ ਵਾ? ਉਹਨੇ ਤੁਹਾਨੂੰ ਲੂਹ ਕੇ ਰੱਖ ਦੇਣਾ, ਕਹਿ ਮੈਂ ਲੈ ਜਾਣਾ ਉਹਨੂੰ ਆ ਕੇ।
ਮੈਨੂੰ ਨੀ ਪਤਾ, ਘਰੇ ਤੇ ਕੋਈ ਸਮਾਨ ਸਮੂਨ ਦੇਗਾ ਹੈਗਾ, ਜਾ ਕੇ ਜਾ, ਮੈਂ ਤੇ ਬਹੁਤਾ ਬੁਰਾ ਹਾਲ ਹੋ ਜਾਣਾ।
ਸਾਡੇ ਤੇ ਪਰਫਿਊਮ ਤੇ ਅਗਰਬੱਤੀਆਂ ਹੀ ਮੁੱਕੀਆਂ ਪਈਆਂ ਵਾ।
ਉਹ ਤਾਂ ਰਿਬਨ ਕੱਟਣ ਲੱਗੇ ਪਹਿਲੇ ਉਹਦਾ ਪੱਦ ਨਿਕਲ ਗਿਆ ਸੀਗਾ।
ਇਹ ਚੁੱਪ ਕਰ ਕੁੜੀ, ਏਦਾਂ ਨੀ ਬੋਲੀਦਾ ਹੋਈਦਾ। ਪੁੱਠੀਆਂ ਗੱਲਾਂ ਕਰਦੀ, ਪ੍ਰਾਹੁਣਾ ਆਇਆ, ਤੈਨੂੰ ਨੀ ਪਤਾ? ਚੱਲ ਮੁੰਡਾ, ਸਮਾਨ ਲਿਆ ਜਾ ਕੇ ਜਿਹੜਾ ਲਿਆਉਣਾ ਬੜਾ ਆ।
ਸਹੀ ਕਹਿੰਦੀ ਆ ਮੰਮੀ, ਤੂੰ ਵੀ ਪ੍ਰਾਹੁਣਾ ਕਰਾਇਆ ਕਦੀ ਮੁਸ਼ਕਲ ਸੰਘਾਈ ਆ ਸਾਨੂੰ।
ਕੋਈ ਗੱਲ ਨਹੀਂ, ਚੱਲ।
ਉਹ ਤੁਸੀਂ ਦੋਵੇਂ ਜਾਣੀਆਂ ਇੱਧਰ ਬੈਠੀਆਂ ਹੋਈਆਂ ਵਾ, ਫੜੋ ਅਗਰਬੱਤੀ ਤੇ ਸੈਂਟ।
ਲਿਆ ਭਰਾਵਾ ਲਿਆ, ਤੇ ਬੁਰਾ ਹਾਲ ਕਰ ਦੇਣਾ ਉਹਨੇ ਘਰ ਆਣ ਕੇ।
ਦਵਾ ਦਵ ਦਿਖਾਓ ਜਾ ਕੇ, ਨਹੀਂ ਤਾਂ ਉਹਨੇ ਲੂਹ ਦੇਣਾ ਸਾਰਿਆਂ ਨੂੰ ਆ ਕੇ।
ਸਾਰਿਆਂ ਨੂੰ ਮੰਦਾ ਹਾਲ ਕਰ ਦੇਣਾ ਉਹਨੇ ਤੇ, ਮੈਂ ਤੇ ਕਰ ਲਵਾਂ ਫਟਾਫਟ।
ਇਹਨੂੰ ਪਤਾ ਹੀ ਆ, ਉਹ ਜੀਜਾ ਨਹੀਂ ਹੈਗਾ, ਪੱਦਾ ਵਾਲੀ ਮਸ਼ੀਨ ਆ ਮਸ਼ੀਨ।
ਕਿੱਥੇ ਪਤਾ ਨੀ ਸਾਡੇ ਪੱਲੇ ਪੈ ਗਿਆ ਏ।
ਹਾਂ ਠੀਕ ਆ, ਹੋਰ ਤੂੰ ਕੋਈ ਕੀਤਾ ਇੰਤਜ਼ਾਮ?
ਮੈਂ ਕਿਹਾ ਮੈਨੂੰ ਤਾਂ ਉੱਦੇ ਬੇਕਾਰ ਲੱਗਦਾ ਇਹਨਾਂ ਦੇ ਵਿੱਚ ਰਹਿਣਾ ਹੀ।
ਚੱਲ ਕੋਈ ਗੱਲ ਨਹੀਂ, ਆ ਰਿਹਾ ਤੇ ਦੇਖੀ ਕਿੰਨੀ ਵਧੀਆ ਕਹਿ ਦੇਣਾ ਨਹੀਂ।
ਦੇਖਿਓ, ਤੁਸੀਂ ਅੱਧੀ ਰਾਤ ਕਰਤੀ ਆ।
ਉਹ ਅੱਧੀ ਰਾਤ ਕੀ ਕਰਤੀ ਆ, ਟਾਈਮ ਲੱਗ ਜਾਂਦਾ।
ਤੁਹਾਡਾ ਸਾਰਾ ਵਾਰ ਇੱਕੋ ਹੀ ਕੰਮ ਆ।
ਉਹ ਕੁਛ ਨਹੀਂ ਹੁੰਦਾ, ਚੱਲ ਆ ਤੇ।
ਇੱਕ ਤੁਹਾਨੂੰ ਕਿਹਾ ਸੀ ਫਰੂਟ ਲੈ ਲਿਓ, ਪਰ ਮੁਸ਼ਕ ਫੈਲਾਈ ਜਾਂਦੇ ਹੋ।
ਉਹ ਕੁਛ ਨਹੀਂ ਹੁੰਦਾ, ਮੁਸ਼ਕ ਹੀ ਮੁਸ਼ਕ ਬਸ।
ਬਸ ਕਰੋ ਨਾ।
ਕੁਛ ਨਹੀਂ ਹੁੰਦਾ, ਆ ਜਾ ਉੱਤੇ।
ਕੋਈ ਕੰਮ ਹੀ ਨਹੀਂ ਹੈਗਾ।
ਚੱਲ ਆ ਜਾ, ਹਨੇਰਾ ਬਹੁਤ ਹੋ ਗਿਆ।
ਬਸ ਵੀ ਕਰਿਆ ਕਰੋ।
ਅੰਮੀ, ਸਤਿ ਸ੍ਰੀ ਅਕਾਲ।
ਅੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਸਿਹਤਾਂ ਕਿੱਦਾਂ?
ਹਾਂਜੀ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਆਪਣੀ ਸੁਣਾਓ ਤੁਸੀਂ।
ਬਸ ਠੀਕ ਆ।
ਤੁਹਾਡੇ ਚਾਹ ਪਾਣੀ ਪੁੱਛਣ ਦਾ ਰਿਵਾਜ ਹੈ ਕਿ ਨਹੀਂ ਮੰਮੀ?
ਇਹ ਕੁੜੀਏ, ਆ ਜਾ ਅੰਦਰ, ਚਾਹ ਲਿਆ।
ਆਉਂਦੀ ਹੋਣੀ ਆ।
ਨਾ ਕੋਈ ਮੈਨੂੰ ਥੱਲਿਓਂ ਲੈਣ ਆਇਆ ਆ, ਮੈਂ ਥੱਲੇ ਵੀ ਇਕੱਲਾ ਆਇਆ।
ਉਹ ਮੁੰਡਾ ਸੁੱਤਾ ਪਿਆ ਸੀਗਾ, ਤਾਂ ਕਰਕੇ ਨਹੀਂ ਕੋਈ ਗਿਆ ਲੈਣ ਤੈਨੂੰ।
ਆ ਚਾਹ ਪਾਣੀ ਮੰਗਾਓ, ਪੀਏ।
ਕੁੜੀ ਆ ਜਾ ਪੁੱਤ।
ਭਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਹਾਂਜੀ ਹਾਂਜੀ।
ਤੁਸੀਂ ਮੂੰਹ ਬੰਨਿਆ, ਕੀ ਹੋ ਗਿਆ ਤੁਹਾਡੇ ਮੂੰਹ ਨੂੰ?
ਮੈਨੂੰ ਅਲਰਜੀ ਹੋਈ ਆ ਥੋੜੀ ਜਿਹੀ।
ਕਾਹਦੀ ਅਲਰਜੀ ਹੋ ਗਈ?
ਬਸ ਹੋ ਗਈ ਮੈਨੂੰ।
ਚਾਹ ਚੂਹ ਲਿਆਓ, ਪੀਏ।
ਹੋਰ ਸਭ?
ਮੰਮੀ, ਤੁਸੀਂ ਮੂੰਹ ਤੇ ਕਿਉਂ ਆ ਰੱਖਿਆ? ਮੰਮੀ, ਤੁਸੀਂ ਮੂੰਹ ਕਿਉਂ ਲਪੇਟਿਆ ਹੋਇਆ, ਕੀ ਹੋਇਆ?
ਮੈਨੂੰ ਛਿੱਕ ਆਉਣ ਲੱਗੀ ਪੁੱਤ ਮੈਨੂੰ, ਤਾਂ ਕਰਕੇ ਮੈਂ ਲੇਟਿਆ ਸੀਗਾ।
ਉਹ ਕੁੜੀ ਨੇ ਵੀ ਮੂੰਹ ਲਪੇਟਿਆ, ਤੁਸੀਂ ਮੂੰਹ ਲਪੇਟਿਆ।
ਚੱਲ ਮੈਂ ਦੇਖਾਂ ਚਾਹ ਬਣਾਈ ਕੁੜੀ ਨੇ, ਧਿਆਨ ਮਾਰਾਂ ਦੇਖ ਲਿਆ।
ਤੁਸੀਂ ਵੀ ਹਰ ਜਗ੍ਹਾ ਮੇਰੀ ਬੇਇੱਜ਼ਤੀ ਕਰਾਉਂਦੇ ਰਹੋ, ਕਦੇ ਤਾਂ ਟੁੱਕ ਜਾ ਕਰੋ।
ਕਾਹਦਾ ਰੁਕ ਜਾ ਕਰੋ, ਨੈਚੁਰਲ ਚੀਜ਼ਾਂ ਆ।
ਇੰਨਾ ਵੀ ਨੈਚੁਰਲ ਨਹੀਂ ਹੁੰਦਾ ਨਾ ਕਿ ਬੇਇੱਜ਼ਤੀ ਕਰਾ ਲਓ ਬੰਦੇ
ਜਿਹੜੀ ਚੀਜ਼ ਆਣੀ ਆ ਉਹਨੂੰ ਕੋਈ ਨਹੀਂ ਰੋਕ ਸਕਦਾ।
ਤੁਸੀਂ ਕੁਝ ਜ਼ਿਆਦਾ ਹੀ ਰੋਕ ਸਕਦੇ ਬੰਦਾ ਨਾ ਦੇਖਣਾ ਜਾ।
ਇਸ਼ਕ ਤੇ ਮੁਸ਼ਕ ਕਦੇ ਨਹੀਂ ਜਾ ਸਕਦਾ, ਠੀਕ ਆ?
ਤੇ ਤਾਂ ਹੀ ਕਰਕੇ ਸਾਰਿਆਂ ਨੇ ਨਾ ਨਾਸਾਂ ਬੰਦ ਕੀਤੀਆਂ ਹੋਈਆਂ। ਬਸ ਕਰੋ ਹੁਣ, ਨਾਸਾਂ ਸਾੜ ਕੇ ਦਮ ਲਾਉਂਗੇ ਹੁਣ।
ਇਹ ਬਸ ਹੀ ਆ, ਬਸ ਹੀ ਆ।
ਕੁੜੀਏ ਜਲਦੀ ਕਰ ਲਾ, ਚਾਹ ਲਿਆ। ਤੈਨੂੰ ਪਤਾ ਜੀਜੇ ਤੇਰੇ ਨੇ ਕਿੰਨਾ ਬੋਲਣਾ ਉਹਨੇ, ਤੈਨੂੰ ਪਤਾ ਅੱਗੇ ਗੱਲਾਂ ਇੰਨੀਆਂ ਮਾਰਦਾ ਉਹ ਕਹਿੰਦਾ ਚਾਹ ਨੂੰ ਇੰਨਾ ਟਾਈਮ ਲਾਤਾ ਇਹਨਾਂ ਨੇ।
ਬਸ ਬਣ ਗਈ, ਬਸ ਲੈ ਕੇ ਹੀ ਚੱਲੇ ਚਲੋ। ਚਲੋ ਚਲੋ, ਬਸ ਆ ਜਾਓ।
ਹਾਂ, ਅੱਗੇ ਜੀਣਾ ਹਰਾਮ ਜਿਹਾ ਕੀਤਾ। ਆ ਜਾ, ਟਾਈਮ ਬੜਾ ਹੋਇਆ।
ਕਿੱਥੇ ਚਲ ਗਏ ਸੀ ਮੰਮੀ?
ਆਓ ਚਾਹ ਪੀ ਲਓ।
ਉਹ ਇਹਨੂੰ ਦੇਖਣ ਗਈ ਸੀ ਰਸੋਈ 'ਚ, ਮੈਂ ਕਿਹਾ ਚਾਹ।
ਚਲ ਤੁਸੀਂ ਚਾਹ ਪੀ ਲਓ, ਮੈਂ ਆਉਂਦੀ ਆ, ਥੋੜਾ ਵੀਰੇ ਨੂੰ ਭੇਜਦੀ ਆ ਨਾਲੇ।
ਮੇਰਾ ਸਾਲਾ ਕਿੱਥੇ ਗਿਆ?
ਆਂਦੇ ਹੁਣੇ ਭੇਜਦੀ ਆ।
ਆਇਆ ਹੀ ਨਹੀਂ ਹਜੇ ਤੱਕ।
ਆ ਜਾਂਦਾ, ਇੱਥੇ ਹੀ ਆ ਮੁੰਡਾ, ਇੱਥੇ ਹੀ ਆਉਂਦਾ ਆ।
ਬੁਲਾ ਉਹਨੂੰ ਯਾਰ।
ਕਰਨ ਓਏ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਭਾਈ ਸਤਿ ਸ੍ਰੀ ਅਕਾਲ। ਕਿੱਥੇ ਚਲੇ ਗਏ?
ਵੀਰੇ ਸਤਿ ਸ਼੍ਰੀ ਅਕਾਲ।
ਆਏ ਨਹੀਂ ਟਾਈਮ।
ਕਿੱਦਾਂ, ਵਧੀਆ?
ਹਾਂਜੀ ਹਾਂਜੀ।
ਹੋਰ ਮੈਂ ਇੱਥੇ ਹੀ ਸੀਗਾ, ਤੁਹਾਡੇ ਵਾਸਤੇ ਖਾਣ ਪੀਣ ਦਾ ਸਮਾਨ ਲੈਣ ਗਿਆ ਸੀਗਾ। ਮੈਂ ਕਿਹਾ ਚੱਲ ਭਾਜੀ ਨੇ ਆਣਾ, ਖਾਣ ਪੀਣ ਦਾ ਸਮਾਨ ਲਾਈਏ।
ਅੱਛਾ ਅੱਛਾ, ਮੈਂ ਦੇਖੀ ਆ ਨਾ, ਮੈਂ ਕਿਹਾ ਨਾ ਮੈਨੂੰ ਕੋਈ ਲੈਣ ਆਇਆ ਨਾ ਵਾਸਤਾ।
ਨਹੀਂ, ਮੈਂ ਤਾਂ ਬਾਜ਼ਾਰ ਗਿਆ ਹੋਇਆ ਸੀ ਤਾਂ ਕਰਕੇ ਮੈਂ ਕਿਹਾ ਚੱਲ ਭਾਈ ਦੇ ਖਾਣ ਪੀਣ ਦਾ ਤੁਹਾਨੂੰ ਪਤਾ ਮੈਂ ਹੀ ਤੁਹਾਡਾ ਧਿਆਨ ਰੱਖਦਾ ਖਾਣ ਪੀਣ ਦਾ, ਤੁਹਾਨੂੰ ਪਤਾ।
ਆ ਚਾਹ ਫੜ ਲਓ।
ਤੁਸੀਂ ਨੀ ਪੀਣੀ ਚਾਹ?
ਨਾ, ਅਸੀਂ ਨਹੀਂ ਪੀਣੀ, ਸਾਡਾ ਦਿਮਾਗ ਹੀ।
ਨਹੀਂ ਨਹੀਂ, ਅਸੀਂ ਨੀ ਪੀਣੀ ਚਾਹ, ਹੁਣੇ ਪੀ ਕੇ ਹਟੇ ਸੀ ਤੁਹਾਡੇ ਅੱਗੇ ਵੀ ਜਦੋਂ ਆਏ।
ਵੀਰੇ ਤੁਸੀਂ ਨੀ ਚਾਹ ਪੀਣੀ?
ਨਹੀਂ ਨਹੀਂ ਪਿੰਕੀ, ਮੈਂ ਹੁਣ ਅਸੀਂ ਪੀਤੀ ਆ।
ਪੀ ਲਓ, ਕੋਈ ਨੀ, ਫਿਰ ਕੀ ਹੋਇਆ?
ਨਹੀਂ, ਸਾਡੇ ਤਾਂ ਅੱਗੇ ਦਿਮਾਗ ਦੇ ਕੀੜੇ ਮਰੇ।
ਭਾਜੀ ਕੀ ਕਿਹਾ?
ਨਹੀਂ, ਕੁਛ ਨਹੀਂ, ਮੈਂ ਕਿਹਾ ਵੈਸੇ ਹੀ ਕੀੜੇ ਕੂੜੇ ਇੱਥੇ ਬੜੇ ਹੋਏ, ਮੈਂ ਕਿਹਾ ਧਿਆਨ ਨਾਲ ਸਪਰੇਅ ਸਪਰੂ ਮਾਰੀ ਹੈ ਨਾ, ਉਹਦੀ ਸਮੈਲ ਆਣ ਡਈ ਹੋਣੀ ਤੁਹਾਨੂੰ ਵੀ।
ਮੰਮੀ ਇੱਕ ਭਾਈ ਆ ਤੁਹਾਡੇ ਘਰ ਜਿਹੜਾ ਧਿਆਨ ਰੱਖ ਸਾਡਾ, ਬਾਕੀ ਸਾਰੇ ਬਸ ਐਵੇਂ ਹੀ ਆ, ਟਾਈਮ ਪਾਸ ਹੀ ਆ।
ਚੱਲ ਵਧੀਆ, ਉਹ ਤਾਂ ਰੱਖਦਾ ਧਿਆਨ ਜਿੱਤੇ।
ਹਮ,
ਬਸ ਕਰੋ, ਖਾਣ ਟਾਈਮ ਵੀ ਲੱਗੇ ਰਹਿੰਦੇ ਹੋ।
ਕੁਛ ਨੀ ਹੁੰਦਾ, ਵਾਦੀ ਆ।
ਤੁਹਾਨੂੰ ਕੁਛ ਨਹੀਂ ਨਾ ਹੁੰਦਾ, ਬਾਕੀਆਂ ਦਾ ਤਾਂ ਸੋਚੋ।
ਪਿੰਕੀ, ਪਤਾ ਕੀੜੇ ਵੀ ਮਰ ਗਏ ਹੋਣੇ।
ਚਾਹ ਪੀ ਲਈਏ ਤੂੰ?
ਹੋਰ ਕੀ।
ਕੀ ਕਿਹਾ ਭਾਈ ਤੁਸੀਂ?
ਨਹੀਂ ਨਹੀਂ, ਮੈਂ ਕਿਹਾ ਕੁਛ ਨਹੀਂ, ਮੈਂ ਕਿਹਾ ਸ਼ਾਮ ਦੇ ਖਾਣ ਪੀਣ ਦਾ ਇੰਤਜ਼ਾਮ ਕਰਤਾ ਮੈਂ ਅੱਜ।
ਹਾਂ, ਦਾਰੂ ਦੂਰੂ ਦਾ ਜੁਗਾੜ ਕਰ।
ਕੋਈ ਗੱਲ ਨਹੀਂ, ਚਲੋ ਠੀਕ ਹੈ ਅੰਮੀ ਫਿਰ ਹੈ, ਮੈਂ ਕਰਾਂ ਜੁਗਾੜ ਭਾਈ ਦੇ ਖਾਣ ਪੀਣ ਦਾ ਕੁਛ।
ਚਲ ਠੀਕ
ਤੁਸੀਂ ਚਾਹ ਚੂਹ ਨਹੀਂ ਪੀਣੀ ਭਾਜੀ?
ਨਾ ਨਾ, ਬਸ ਯਾਰ ਮੇਰੇ ਨਾ ਉਦਾਂ ਹੀ ਉਲਟੀ ਹੀ ਆਈ ਜਾਂਦੀ ਪਤਾ ਨਹੀਂ।
ਭਾਜੀ ਸ਼ਾਮ ਵੇਲੇ ਚਾਂਪਾ ਚੂੰਪਾ ਜੁਗਾੜ ਕਰ ਦਿਓ।
ਮੇਰੀਆਂ ਤੇ ਆਪਣੀਆਂ ਬਾਹਰ ਆ ਲਿਆਈਆਂ ਪਈਆਂ।
ਕੀ ਕਿਹਾ ਭਾਈ ਤੁਸੀਂ, ਕੁਛ ਕਿਹਾ?
ਨਹੀਂ, ਕੁਛ ਨਹੀਂ ਯਾਰ, ਮੈਂ ਚੰਗਾ ਮੰਮੀ ਹੈ ਕਰਾਂ ਇੰਤਜ਼ਾਮ।
ਠੀਕ ਹੈ, ਠੀਕ ਹੈ, ਚੱਲ ਠੀਕ ਆ।
ਚਲੋ ਠੀਕ ਆ, ਮੈਂ ਚੱਕ ਲਓ ਚਾਹ ਚੂਹ ਰੱਖ ਲਓ, ਕੋਈ ਨੀ।
ਆਏ ਦੀਦੀ, ਸਾਡੇ ਕੋਲ ਵੀ ਬਹਿ ਜਾਇਆ ਕਰੋ।
ਹਾਂਜੀ, ਬਸ ਤੁਹਾਡੇ ਕੋਲ ਹੀ ਆਉਣ ਲੱਗੀ ਸੀ।
ਇੱਦਾਂ ਪਿੰਕੀ ਠੀਕ ਆ ਹੁਣ?
ਹਾਂਜੀ ਠੀਕ ਆ, ਤੁਸੀਂ ਦੱਸੋ?
ਬਸ ਵਧੀਆ, ਕਿਵੇਂ ਨਿਕਲਦੀ ਪਈ ਜ਼ਿੰਦਗੀ?
ਬਸ ਨਿਕਲ ਹੀ ਜਾਂਦੀ ਆ।
ਘਰ ਬਾਰ ਠੀਕ ਆ ਸਾਰੇ?
ਹਾਂਜੀ, ਘਰ ਬਾਰ ਤਾਂ ਸਾਰੇ ਠੀਕ ਨੇ।
ਠੀਕ ਠੀਕ ਆ ਪ੍ਰਾਹੁਣਾ?
ਠੀਕ ਆ, ਤੁਸੀਂ ਉਹ ਲੱਭਿਆ?
ਯਾਰ ਲੱਭਿਆ ਠੀਕ ਹੀ ਆ, ਕੰਮ ਕਾਰ ਵਧੀਆ ਕਰਦਾ ਸਾਰਾ ਕੁਝ।
ਕੰਮ ਕਾਰ ਤਾਂ ਚਲੋ ਵਧੀਆ ਹੀ ਕਰਦਾ।
ਫੇਰ ਦੁੱਖ ਕਿਹੜੀ ਗੱਲ ਦਾ, ਬਸ ਆਹੀ ਆ ਥੋੜ੍ਹਾ ਜਿਹਾ ਜਿੱਦਾਂ ਗੈਸ ਗੂਸ ਜਿੱਥੇ ਮਰਜ਼ੀ ਛੱਡ ਦਿੰਦਾ।
ਪੁੱਛੋ ਨਾ, ਤਾਂ ਮੈਂ ਬਹੁਤ ਬਹੁਤ ਤੰਗ ਆ।
ਚੱਲ ਫਿਰ ਠੀਕ ਆ, ਘਰ ਠੀਕ ਆ?
ਬਸ ਸਭ ਠੀਕ ਹੀ ਆ।
ਘਰ ਤਾਂ ਬੁਰਾ ਹਾਲ ਕਰ ਦਿੰਦਾ ਤੁਹਾਡਾ।
ਪੁੱਛੋ ਨਾ, ਮੈਂ ਤਾਂ ਆਪ ਤੰਗ ਰਹਿੰਦੀ ਸੀ। ਜਿੰਨਾ ਸਾਡੇ ਘਰ ਦਾ ਰਾਸ਼ਨ ਦਾ ਖਰਚਾ, ਜਿੰਨਾ ਪਰਫਿਊਮ ਦਾ ਖਰਚਾ।
ਉਹ ਤਾਂ ਫਿਰ ਤੁਹਾਨੂੰ ਦੇਖਣਾ ਹੀ ਪੈਣਾ, ਸਾਰਾ ਦਿਨ ਹਰ ਜਗ੍ਹਾ ਤਾਂ ਮੁਸ਼ਕਿਲ ਮੁਸ਼ਕਿਲ ਕੀਤਾ ਹੁੰਦਾ।
ਪਹਿਲਾਂ ਨਹੀਂ ਇਦਾਂ ਦਾ ਸੀਗਾ, ਹੁਣ ਹੀ ਹੋਇਆ ਜਦੋਂ ਦਾ ਪੱਥਰੀ ਦਾ ਆਪਰੇਸ਼ਨ ਹੋਇਆ।
ਤੁਸੀਂ ਉਹ ਲੱਭਿਆ, ਪਤਾ ਨਹੀਂ ਕਿੱਦਾਂ ਦਾ ਲੱਭ ਗਿਆ ਵਾ।
ਉਹ ਲੈ, ਅਸੀਂ ਉਹਦਾ ਪੱਥਰੀ ਦਾ ਆਪਰੇਸ਼ਨ ਸਗੋਂ ਕਰਾਇਆ, ਪੈਸੇ ਦਿੱਤੇ। ਅਸੀਂ ਕਿਹੜਾ ਉਹ 'ਚ ਗੈਸ ਵਾਲਾ ਸਿਲੰਡਰ ਰਖਾ ਤਾ ਜਿਹੜਾ ਠਾ ਠਾ ਕਰਦਾ ਹੁੰਦਾ ਹਰ ਜਗ੍ਹਾ।
ਮੈਨੂੰ ਤਾਂ ਐਂ ਲੱਗਦਾ ਸਾਰਾ ਟਾਈਮ ਮੈਂ ਜਿਵੇਂ ਮੱਛੀ ਮਾਰਕੀਟ 'ਚ ਖੜੀ ਰਹਿੰਦੀ ਆ।
ਕਿਉਂ ਇੰਨੀ?
ਇੰਨੀ ਸਮੈਲ ਆਉਂਦੀ ਹੈ ਨਾ ਪੂਰੇ ਘਰ 'ਚ, ਪੁੱਛੋ ਨਾ। ਸਾਰਾ ਦਿਨ ਮੈਂ ਪਰਫਿਊਮ ਲਾ ਕੇ ਘੁੰਮਦੀ ਰਹਿੰਦੀ ਮਗਰ ਮਗਰ।
ਚੱਲ ਠੀਕ ਆ।
ਜਾਂ ਨਾਸਾ ਬੰਦ ਕਰਕੇ ਘੁੰਮਦੀ ਰਹਿੰਦੀ ਆ।
ਤੁਹਾਡਾ ਤਾਂ ਪੈਪ ਵੀ ਮੈਨੂੰ ਲੱਗਦਾ 5 ਇੰਚੀ ਦਾ ਪਾਇਆ ਹੋਣਾ ਤੁਸੀਂ, ਜਿੰਨਾ ਦੇ ਗੰਦ ਪਾਉਂਦਾ।
ਬਹੁਤ ਜ਼ਿਆਦਾ।
ਕਿ ਨਹੀਂ? ਆ ਕੁੜੀ ਚੱਲੀ ਪਿਛਲੀ ਰਹਿਣ, ਕਹਿੰਦੀ ਮੈਂ ਦੀਦੀ ਕੋਲ ਰਹਿ ਕੇ ਆਣਾ।
ਮੈਂ ਕਿਹਾ ਮੈਂ ਨਹੀਂ ਜਾਂਦੀ ਜੁੰਦੀ।
ਮੈਂ ਕਿਹਾ ਤੇਰੀ ਲਾਸ਼ ਹੀ ਆਣੀ ਉੱਥੋਂ।
ਦੀ ਤੁਸੀਂ ਕਿੱਦਾਂ ਕਮਰੇ 'ਚ ਰਹਿੰਦੇ ਹੋ?
ਕਮਰ ਕਾਹਦਾ ਭੈਣੇ, ਮੈਨੂੰ ਤਾਂ ਗਟਰ ਹੀ ਲੱਗਦਾ।
ਲੈ ਇਦਾਂ ਨਾ ਕਹੀਦਾ, ਗਟਰ ਵੀ ਉਹਦੇ ਨਾਲੋਂ ਜ਼ਿਆਦਾ ਚੰਗਾ ਹੀ। ਜਿੰਨੀ ਮੁਸ਼ਕਲ ਖਿਲਾਰਦਾ।
ਮੈਂ ਤਾਂ ਬਾਹਲੀ ਔਖੀ ਰਹਿੰਦੀ ਆ।
ਸਾਡਾ ਇੱਕ ਦਿਨ ਚਾਹ ਹਾਲ ਹੁੰਦਾ, ਮੈਨੇ ਕਿੱਦਾਂ ਰਹਿੰਦੀ ਹੈ।
ਇਹਦੇ ਤਾਂ ਨੱਕ ਦੇ ਕੀੜੇ ਮਰ ਗਏ ਹੋਏ ਆ ਨਾ, ਤਾਂ ਕਰਕੇ। ਚੱਲ ਹੁਣ ਦਮ ਨਾ ਕੱਢੀ ਜਾ, ਜਾਂ ਉਧਰ ਪ੍ਰਾਹੁਣਾ ਗੱਲਾਂ ਬੈਠਾ, ਕਿਤੇ ਲੜ ਪਿਆ ਤੈਨੂੰ ਪਤਾ ਮਿੰਟ 'ਚ।
ਹਾਂਜੀ ਚਲੋ ਮੈਂ ਦੇਖਦੀ ਹਾਂ ਵੀਰੇ।
ਮੈਂ ਵੀ ਉਹਦੇ ਦਾਰੂ ਦੂਰੂ ਦੀ ਇੰਤਜ਼ਾਮ ਕਰਾਂ, ਤੈਨੂੰ ਪਤਾ ਪੈਗ ਤੋਂ ਬਿਨਾਂ ਸੌਣਾ ਨਹੀਂ।
ਕਿਤੇ ਮੰਮੀ ਨੂੰ ਨਾ ਬੇਹੋਸ਼ ਕਰ ਦੇ ਉੱਥੇ।
ਮੰਮੀ ਯਾਰ ਛਿੱਟੇ ਛੁੱਟੇ ਮਾਰ ਮੂੰਹ ਤੇ ਚੱਕ ਪਾਣੀ ਦੇ, ਉਹਦਾ ਵਿਚਾਰੀ ਹੈ ਵੀ ਸਾਡੀ ਉੱਡੀ।
ਅਸੀਂ ਵੀ ਜਾ ਕੇ ਦੇਖਦੇ ਹਾਂ।
ਉਹ ਤੁਸੀਂ ਦੋਨੇ ਨੇ ਇੱਥੇ ਕੀ ਕਰੀ ਜਾਂਦੇ ਆ?
ਜੀਜਾ ਮੱਛਰ ਬੜੇ ਹੋ ਗਏ ਅੰਦਰ।
ਯਾਰ ਤੂੰ ਸਾਲਿਆ ਮੇਰੇ ਕੋਲੇ ਨਹੀਂ ਬਹਿੰਦਾ, ਆ ਜਾ ਇੱਥੇ ਬਹਿ ਜਾ 5 ਮਿੰਟ।
ਆ ਫੜ ਯਾਰ ਮੈਨੂੰ।
ਬਹਿ ਜਾ 5 ਮਿੰਟ ਤੂੰ ਵੀ ਆ।
ਤੂੰ ਤਾਂ ਪੂਰਾ ਕਹਿਰ ਠਾਲਿਆ ਪਿਆ ਵਾ, ਬਹਿਣਾ ਤੇਰੇ ਕੋਲ ਕੀ ਆ? ਹਾਂ ਚੀਜ਼ਾਂ ਦੱਸ।
ਬਹਿ ਜਾ।
ਹੋਰ ਠੀਕ ਆ?
ਵਧੀਆ ਵਧੀਆ।
ਬਸ ਬੈਠਾ ਹੀ ਆ।
ਹੋਰ ਕੀਤਾ ਜੁਗਾੜ ਸ਼ਾਮ ਦਾ?
ਹਾਂ ਕੀਤਾ, ਪਰ ਤੂੰ ਹੁਣ ਬੜਾ ਮਾੜਾ ਕੀਤਾ। ਹਾਂ। ਮੈਂ ਕੀ ਕਹਿਣਾ, ਮੈਂ ਕਿਹਾ ਆਪਾਂ ਨਿਕਲੀਏ ਬਾਹਰ, ਨਹੀਂ ਤੇ ਆਪਾਂ ਨੂੰ ਇਹਨੇ ਮਾਰ ਦੇਣਾ ਇੱਥੇ।
ਹੋਰ ਕੀ ਦੀਦੀ।
ਭਾਜੀ ਕੀ ਕਿਹਾ ਤੁਸੀਂ?
ਨਹੀਂ ਕੁਛ ਨਹੀਂ, ਮੈਂ ਕਿਹਾ ਸ਼ਾਮ ਦੇ ਜੁਗਾੜ ਦੀ ਗੱਲ ਕਰਦੇ ਸੀ।
ਮੈਂ ਕਿਤੇ ਕੋਈ ਮੇਰੇ ਬਾਰੇ ਗੱਲ ਕਰਦੇ।
ਨਹੀਂ ਨਹੀਂ, ਉਹਨੂੰ ਹੀ ਭੇਜੀਏ ਜਿਹਦੇ ਨੱਕ ਦੇ ਕੀੜੇ ਮਰੇ ਹੋਏ ਆ।
ਹੋਰ ਕੀ ਦੀਦੀ ਸਕਦੀ ਇਹਨੂੰ।
ਉਹੀ ਸੰਭਾਲੂਗੀ।
ਚੱਲੀਏ ਆਪਾਂ।
ਆ ਜਾ ਚੱਲੀਏ। ਆਏ ਹੋਏ ਉਲਟੀ ਆ ਗਈ।
ਕੀ ਤੁਸੀਂ ਨਿਆਣਿਆਂ ਨੂੰ ਤੰਗ ਕੀਤਾ ਹੋਇਆ?
ਮੈਂ ਨਿਆਣਿਆਂ ਨੂੰ ਕਿਦਾਂ ਕਰਤਾ ਪਿੰਕੀ?
ਉਹ ਮੁਸ਼ਕ ਨਾਲ ਹੀ ਕਮਲੇ ਹੋਏ ਫਿਰਦੇ ਆ।
ਉਹ ਕੁਛ ਨਹੀਂ ਹੁੰਦਾ, ਮੁਸ਼ਕ ਹੁਣ ਆਉਂਦਾ ਹੀ ਰਹਿੰਦਾ ਆ।
ਐਨਾ
ਇੰਨਾ ਕੀ ਹੈ ਯਾਰ, ਘਰ ਵੀ ਤੈਨੂੰ ਪਤਾ ਮੇਰਾ ਇਹੀ ਹਿਸਾਬ ਆ, ਹੁਣ ਮੈਂ ਰੋਕ ਥੋੜੀ ਸਕਦਾ, ਮੇਰੇ ਵੱਸ ਦੀ ਗੱਲ ਹੈ ਨਹੀਂ ਗੀ।
ਘਰੇ ਤੁਹਾਨੂੰ ਸਭ ਨੂੰ ਇਹ ਪਤਾ ਆਦਤ ਆ, ਹੁਣ ਇੱਥੇ ਥੋੜੀ ਸਭ ਨੂੰ ਆਦਤ ਆ।
ਯਾਰ ਮੈਂ ਕਿਹੜਾ ਹੁਣ ਸ਼ੁਰੂ ਤੋਂ ਹੀ ਏਦਾਂ ਹੈ, ਪਹਿਲਾਂ ਤੈਨੂੰ ਪਤਾ ਬਿਮਾਰ ਹੋਣ ਤੋਂ ਬਾਅਦ ਹੀ ਇਹ ਕੰਮ ਹੋਣ ਲੱਗਿਆ।
ਚਲੋ ਫਿਰ ਜੇ ਤੁਸੀਂ ਐਂ ਕਰਨਾ, ਅਸੀਂ ਘਰ ਨੂੰ ਚੱਲਦੇ ਆ।
ਮੈਂ ਹੀ ਚੱਲ ਜਾ, ਤੂੰ ਰਹਿ ਇੱਥੇ।